ਜਿਹੜੇ ਬੰਦੇ ਦੇ ਪੱਲੇ ਤੇਰੇ ਵਰਗੀ ਬਦਦਮਾਗ ਜਨਾਨੀ ਪੈ ਗਈ ਹੋਵੇ, ਉਹ ਗੁੱਸਾ ਨਾ ਕਰੇ ਤੇ ਹੋਰ ਕੀ ਕਰੇ? ਪਰੇ ਹੋ ਜਾ। ਕੋਈ ਕੰਮ ਨਹੀਂ ਤੈਨੂੰ ਚੱਜ ਦਾ ਕਰਨਾ ਆਉਂਦਾ। ਬੇਵਕੂਫ ਜੀ ਨਾ ਹੋਏ ਤੇ ਕਿਸੇ ਥਾਂ ਦੀ।
ਕਿਰਨ, ਜਾ ਜਾ ਕੇ ਨਾ ਫਟਾਫਟ ਤਿਆਰ ਹੋ ਜਾ, ਨਵ ਆਉਂਦਾ ਹੋਣਾ ਈ, ਉਹਨੇ ਆਣ ਕੇ ਫੇਰ ਕਾਹਲੇ ਪੈ ਜਾਣਾ ਈ ਜੇ ਤੂੰ ਨਾ ਤਿਆਰ ਹੋਈ ਤੇ।
ਕੋਈ ਗੱਲ ਨਹੀਂ ਮੰਮੀ ਜੀ, ਬਸ ਥੋੜਾ ਜਿਹਾ ਖਲਾਰਾ ਰਹਿ ਗਿਆ ਚੁੱਕਣ ਵਾਲਾ, ਉਹ ਚੁੱਕ ਕੇ ਤੇ ਫਿਰ ਮੈਂ ਤਿਆਰ ਹੋ ਜਾਂਦੀ ਹਾਂ।
ਠੀਕ ਆ, ਤੇ ਮਾਸੀ ਆਪਣੀ ਨੂੰ ਕਹਿ ਦੀ ਜਾ ਕੇ ਵੀ ਮੰਮੀ ਨੂੰ ਕੰਮ ਹੀ ਤਾਂ ਨਹੀਂ ਉਹ ਆਈ, ਤੇ ਮੈਂ ਅਗਲੀ ਵਾਰੀ ਤੁਹਾਡੇ ਨਾਲ ਜਾਵਾਂਗੀ।
ਚਲੋ ਠੀਕ ਹੈ ਮੰਮੀ ਜੀ, ਕਹਿ ਦਾਂਗੀ।
ਚੱਲ ਜਾ, ਫਟਾਫਟ ਕਰ ਲੈ ਕੰਮ।
ਠੀਕ।
ਵੇ ਪੁੱਤ, ਕਿੱਥੇ ਰਹਿ ਗਿਆ? ਹਾਂ, ਬੜਾ ਕਵੇਲਾ ਕਰ ਆਇਆ ਵਾਂ।
ਮੰਮੀ, ਬੰਦਾ ਜਦੋਂ ਕਿਤੇ ਬਾਹਰ ਅੰਦਰ ਗਿਆ ਹੋਏ ਨਾ ਤੇ ਘਰ ਆਉਂਦਿਆਂ ਵੇਲਾ ਕਵੇਲਾ ਹੋ ਹੀ ਜਾਂਦਾ ਆ। ਤੁਸੀਂ ਤੇ ਆਉਂਦਿਆਂ ਬੋਲਣਾ ਸ਼ੁਰੂ ਕਰ ਦਿੰਦੇ ਹੋ।
ਵੇ ਤੂੰ ਬੋਲਦਾ ਕਿੱਦਾਂ ਆ? ਆਪਣੀ ਬੋਲੀ ਵੇਖੀ ਆ? ਦਿਨੋਂ ਦਿਨ ਤੂੰ ਬਦਤਮੀਜ਼ ਹੁੰਦਾ ਜਾਣਾ ਆ।
ਮੰਮੀ, ਮੈਂ ਜਿੱਦਾਂ ਬੋਲਦਾ ਆ ਨਾ, ਮੈਂ ਤੇ ਉਦਾਂ ਹੀ ਬੋਲਣਾ ਆ, ਤੇ ਜੇ ਤੁਹਾਨੂੰ ਮੈਂ ਬਦਤਮੀਜ਼ ਲੱਗਣਾ ਆ ਨਾ, ਤੇ ਤੁਸੀਂ ਮੈਨੂੰ ਫਿਰ ਨਾ ਬੁਲਾਇਆ ਕਰੋ।
ਵੇ ਤੂੰ ਆਪਣੀ ਜ਼ੁਬਾਨ ਤੇ ਕਾਬੂ ਕਰ ਲਾ। ਤੈਨੂੰ ਮੈਂ ਆਹੋ ਦਿਨ ਵੇਖਣ ਵਾਸਤੇ ਜੰਮਿਆ ਸੀ ਵੀ ਤੂੰ ਆਪਣੀ ਮਾਂ ਨਾਲ ਜ਼ੁਬਾਨ ਲੜਾਵੇ?
ਨਾ ਜੰਮਦੇ, ਮੈਂ ਤੁਹਾਨੂੰ ਕਿਹਾ ਸੀ ਤੁਸੀਂ ਜੰਮੋ ਮੈਨੂੰ? ਐਵੇਂ ਗੱਲਾਂ ਕਰੀ ਜਾਂਦੇ ਜੇ।
ਕੀ ਕਰਾਂ ਇਸ ਮੁੰਡੇ ਦਾ? ਮੈਂ ਤੇ ਸੋਚਿਆ ਸੀ ਵੀ ਵਿਆਹ ਤੋਂ ਬਾਅਦ ਚ ਇਹਦੇ ਸਿਰ ਤੇ ਜ਼ਿੰਮੇਵਾਰੀਆਂ ਪੈਣਗੀਆਂ ਤੇ ਇਹ ਆਪੇ ਬਦਲ ਜੇਗਾ, ਪਰ ਇਹ ਤੇ ਰਿਹਾ ਉਦਾਂ ਦਾ ਉਦਾਂ ਹੀ।
ਨਵ ਆ ਗਏ ਜੀ?
ਮੈਂ ਤੇ ਆ ਗਿਆ ਆ, ਪਰ ਤੂੰ ਬੜੀ ਤਿਆਰ ਹੋਈ ਫਿਰਨ ਡਈ ਆ, ਕਿੱਧਰ ਮੂੰਹ ਚੁੱਕਿਆ ਆ?
ਨਵ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ? ਤੁਹਾਨੂੰ ਯਾਦ ਭੁੱਲ ਗਿਆ ਵਾ? ਅੱਜ ਆਪਾਂ ਮਾਸੀ ਪਿੰਡ ਜਾਣਾ ਵਾ, ਉਹਨਾਂ ਨੇ ਸਾਨੂੰ ਰੋਟੀ ਤੇ ਸੱਦਿਆ ਵਾ।
ਮੈਂ ਨਹੀਂ ਕਿਤੇ ਵੀ ਜਾਣਾ ਜੁਣਾ, ਮੈਨੂੰ ਭੁੱਖ ਲੱਗੀ ਆ, ਕੱਪੜੇ ਚੇਂਜ ਕਰਕੇ ਤੇ ਰੋਟੀ ਪਾ ਕੇ ਲੈ ਗਿਆ ਮੇਰੇ ਵਾਸਤੇ।
ਨਵ, ਕੱਲ ਤੁਸੀਂ ਆਪ ਤੇ ਹਾਂ ਕੀਤੀ ਸੀ, ਤੇ ਉਹਨਾਂ ਨੂੰ ਹੁਣ ਫੋਨ ਕਰਕੇ ਮੈਂ ਕਹਿ ਵੀ ਦਿੱਤਾ ਵਾ, ਤੇ ਹੁਣ ਉਹਨਾਂ ਨੂੰ ਮੈਂ ਜਵਾਬ ਕਿੱਦਾਂ ਦੇਵਾਂ?
ਕਿਰਨ, ਤੈਨੂੰ ਇੱਕ ਵਾਰ ਕਹੀ ਗੱਲ ਮੇਰੀ ਸਮਝ ਨਹੀਂ ਆਉਂਦੀ? ਜਦੋਂ ਮੈਂ ਕਹਿ ਤਾ ਵੀ ਮੈਂ ਨਹੀਂ ਜਾਣਾ ਤੇ ਫਿਰ ਮੈਂ ਨਹੀਂ ਜਾਣਾ। ਕਿਉਂ ਬਾਰ-ਬਾਰ ਉਹ ਗੱਲਾਂ ਕਰੀ ਜਾਂਦੀ ਆ?
ਪਰ ਨਵ, ਹੋਇਆ ਕੀ ਆ? ਦੱਸੋ ਤਾਂ ਸਹੀ ਮੈਨੂੰ, ਤੁਸੀਂ ਕਿਉਂ ਨਹੀਂ ਜਾਣਾ?
ਤੈਨੂੰ ਮੈਂ ਹੁਣ ਕਾਪੀ ਤੇ ਲਿਖ ਕੇ ਨਾ ਦਵਾਂ ਕਿਰਨ ਵੀ ਮੈਂ ਕਿਉਂ ਨਹੀਂ ਜਾਣਾ? ਕਾਹਤੋਂ ਦਿਮਾਗ ਖਾਈ ਜਾਂਦੀ ਆ? ਮੈਂ ਨਹੀਂ ਜਾਣਾ ਯਾਰ।
ਇਹ ਪਤਾ ਨਹੀਂ ਕਿਉਂ ਬੋਲਣ ਲੱਗ ਪਿਆ ਅੰਦਰ। ਜੇ ਮੈਂ ਅੰਦਰ ਗਈ ਤੇ ਗੱਲ ਵੱਧ ਜਾਣੀ ਆ। ਚੱਲ ਕੋਈ ਗੱਲ ਨਹੀਂ, ਕਿਰਨ ਆਉਂਦੀ ਆ ਬਾਹਰ ਤੇ ਉਹਨੂੰ ਪੁੱਛਣੀ ਆ ਇਹਨੂੰ ਕੀ ਹੋਇਆ ਵਾ, ਇਹ ਕਾਹਤੋਂ ਬੋਲਣ ਲੱਗ ਪਿਆ ਵਾ।
ਉਹ ਜਾ ਹੁਣ ਲਿਆ ਕੇ ਰੋਟੀ ਪਾਣੀ ਮੇਰੇ ਵਾਸਤੇ, ਕਿ ਇੱਥੇ ਖਲੋ ਕੇ ਮੇਰੇ ਮੂੰਹ ਵੱਲ ਹੀ ਵੇਖੀ ਜਾਣਾ ਆ?
ਲਿਆਉਣੀ ਨਾ।
ਲਿਆਉਣੀ ਆ ਨਵ।
ਕਿਰਨ, ਨਵ ਨੂੰ ਕੀ ਹੋਇਆ ਅੰਦਰ?
ਹਾਂਜੀ ਮੰਮੀ।
ਇਹ ਕਾਹਤੋਂ ਬੋਲਣ ਡਿਆ ਸੀ?
ਪਤਾ ਨਹੀਂ ਮੰਮੀ ਜੀ ਇਹਨਾਂ ਨੂੰ ਕੀ ਹੋਇਆ ਵਾ। ਮੈਂ ਕਿਹਾ ਚੱਲੀਏ ਮਾਸੀ ਪਿੰਡ ਤੇ ਅੱਗੋਂ ਕਹਿੰਦੇ ਮੈਂ ਨਹੀਂ ਜਾਣਾ।
ਜਾਣਾ ਕਿਉਂ ਨਹੀਂ ਉਹਨੇ? ਉਹਨੇ ਤੈਨੂੰ ਨਾ ਜਾਣ ਦੀ ਕੋਈ ਵਜ੍ਹਾ ਤੇ ਦੱਸੀ ਹੋਣੀ ਆ।
ਮੰਮੀ ਇਹੋ ਤੇ ਗੱਲ ਆ, ਇਹਨਾਂ ਦੀ ਮੈਨੂੰ ਕਿਸੇ ਵੀ ਗੱਲ ਦੀ ਕੋਈ ਵਜ੍ਹਾ ਸਮਝ ਨਹੀਂ ਆਉਂਦੀ।
ਚੱਲ ਕੋਈ ਗੱਲ ਨਹੀਂ, ਤੂੰ ਮਾਸੀ ਆਪਣੀ ਨੂੰ ਫੋਨ ਕਰਕੇ ਕਹਿ ਦੇ ਵੀ ਅੱਜ ਨਵ ਨੂੰ ਕੋਈ ਕੰਮ ਪੈ ਗਿਆ ਵਾ ਤੇ ਆਪਾਂ ਫੇਰ ਕਿਸੇ ਦਿਨ ਆਵਾਂਗੇ।
ਪਰ ਮੰਮੀ ਤੁਸੀਂ ਮੈਨੂੰ ਆਪ ਹੀ ਦੱਸੋ, ਐਨ ਮੌਕੇ ਤੇ ਆ ਕੇ ਕਿਸੇ ਨੂੰ ਜਵਾਬ ਦਿੰਦੇ ਸੋਹਣੇ ਲੱਗੀਦਾ ਭਲਾ ਕਿ ਸਾਡੇ ਕੋਲ ਨਹੀਂ ਆਇਆ ਜਾਣਾ?
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਰਸੋਈ 'ਚ ਜਾ ਕੇ ਤੇ ਨਵ ਵਾਸਤੇ ਪਾਣੀ ਦਾ ਗਲਾਸ ਲੈ ਕੇ ਆ ਤੇ ਮੈਂ ਅੰਦਰ ਜਾ ਕੇ ਉਹਨੂੰ ਪੁੱਛਦੀ ਆ ਵੀ ਕਿਉਂ ਨਹੀਂ ਜਾਣਾ ਤੂੰ।
ਠੀਕ ਹੈ ਮੰਮੀ ਜੀ।
ਚੱਲ ਠੀਕ ਆ, ਮੈਂ ਤੇਰੇ ਨਾਲ ਸ਼ਾਮਾਂ ਨੂੰ ਫੋਨ ਲਾ ਕੇ ਗੱਲ ਕਰਾਂਗਾ, ਫਿਰ ਕਰ ਲਾਂਗੇ ਗੱਲ ਜਿਹੜੀ ਵੀ ਹੋਏਗੀ। ਚੰਗਾ।
ਵੇ ਤੈਨੂੰ ਕੀ ਹੋਇਆ ਵਾ? ਪਹਿਲਾਂ ਤੂੰ ਮੇਰੇ ਨਾਲ ਬਾਹਰ ਬੋਲਣ ਲੱਗ ਪਿਆ ਹਾਂ ਤੇ ਹੁਣ ਤੂੰ ਕਿਰਨ ਨੂੰ ਅੰਦਰ ਆਣ ਕੇ ਬੋਲਣ ਲੱਗ ਪਿਆ ਵਾ। ਹੋਇਆ ਕੀ ਆ? ਕਾਹਤੋਂ ਉਖੜਿਆ ਫਿਰਦਾ ਵਾ?
ਮੰਮੀ, ਮੈਂ ਕਾਹਤੋਂ ਉਖੜਿਆ ਫਿਰਨਾ ਆ? ਨਾਲੇ ਮੇਰੇ ਕੋਲੋਂ ਨਹੀਂ ਇਹਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਾਇਆ ਜਾਂਦਾ। ਮੂੰਹ ਚੁੱਕ ਕੇ ਹਾਂ ਕਰ ਦਿੰਦੀ ਆ। ਇਹਨੇ ਮੈਨੂੰ ਪੁੱਛ ਕੇ ਹਾਂ ਕੀਤੀ ਆ ਵੀ ਆਪਾਂ ਕੱਲ ਨੂੰ ਜਾਣਾ ਕਿਤੇ?
ਵੇ ਇਦਾਂ ਨਹੀਂ ਕਰੀਦਾ ਹੁੰਦਾ, ਜੇ ਕੋਈ ਇੱਜ਼ਤ ਮਾਣ ਨਾ ਬੁਲਾਵੇ ਨਾ ਉੱਥੇ ਜਾਣਾ ਹੀ ਪੈਂਦਾ ਵਾ। ਨਾਲੇ ਵਿਆਹ ਤੋਂ ਬਾਅਦ ਚ ਤੁਹਾਂ ਪਹਿਲੀ ਵਾਰੀ ਉੱਥੇ ਜਾਣਾ ਵਾ ਤੇ ਜੇ ਹੁਣ ਕਿਰਨ ਜਵਾਬ ਦੇਵੇਗੀ ਤੇ ਫਿਰ ਬੇਇੱਜ਼ਤੀ ਕਿਹਦੀ ਹੋਣੀ ਆ?
ਮੰਮੀ, ਤੁਸੀਂ ਉਹਦੇ ਵਕੀਲ ਬਣ ਕੇ ਤੇ ਘੱਟ ਗੱਲ ਕਰੋ। ਮੈਨੂੰ ਪਤਾ ਉਹਨੇ ਤੁਹਾਨੂੰ ਭੇਜਿਆ ਆ ਵੀ ਜਾਓ ਮੰਮੀ ਤੁਸੀਂ ਉਹਦੇ ਨਾਲ ਗੱਲ ਕਰੋ ਤੇ ਨਵ ਨੂੰ ਭੇਜੋ ਮੇਰੇ ਨਾਲ।
ਵੇ ਇਹਦੇ ਵਿੱਚ ਗਲਤ ਵੀ ਕੀ ਆ? ਜੇ ਉਹਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਤੂੰ ਉਹਦੇ ਨਾਲ ਨਾ ਜਾਵੇਂਗਾ ਤੇ ਫਿਰ ਹੋਰ ਕੌਣ ਜਾਊਗਾ?
ਮੰਮੀ, ਮੈਂ ਕਿਰਨ ਨੂੰ ਵੀ ਸਾਫ਼-ਸਾਫ਼ ਕਹਿਤਾ ਸੀ ਤੇ ਮੈਂ ਤੁਹਾਨੂੰ ਵੀ ਸਾਫ਼-ਸਾਫ਼ ਕਹੀ ਜਾਂਦਾ ਆ ਕਿ ਮੈਂ ਉਹਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਕਿਤੇ ਨਹੀਂ ਜਾਣਾ, ਮੇਰਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਐਵੇਂ ਮੈਨੂੰ ਹੁਣ ਬਾਰ-ਬਾਰ ਨਾ ਇਹ ਗੱਲਾਂ ਕਹਿ ਕੇ ਤੇ ਤੰਗ ਨਾ ਕਰੋ ਤੁਸੀਂ।
ਆ ਲਓ ਨਾ ਪਾਣੀ।
ਮੈਂ ਨਹੀਂ ਪੀਣਾ ਪਾਣੀ ਪੂਣੀ, ਲੈ ਜਾ ਇਹਨੂੰ ਮੇਰੇ ਲਾਗੋਂ।
ਇਹਨਾਂ ਨੂੰ ਕੀ ਹੋਇਆ ਵਾ? ਮੰਮੀ ਕੀ ਹੋਇਆ ਨਾ ਨੂੰ? ਇਹ ਇੰਨੇ ਗੁੱਸੇ 'ਚ ਬਾਹਰ ਕਿਉਂ ਗਏ ਆ?
ਮਾਫ ਕਰੀ ਮੈਨੂੰ ਕਿਰਨ ਪੁੱਤ, ਮੈਂ ਨਵ ਨੂੰ ਮਨਾ ਨਹੀਂ ਸਕੀ ਤੇਰੇ ਨਾਲ ਜਾਣ ਵਾਸਤੇ।
ਚਲੋ ਕੋਈ ਗੱਲ ਨਹੀਂ ਮੰਮੀ।
ਨੌ ਵੱਜ ਗਏ ਆ। ਇਹਨੂੰ ਮੈਂ ਕਿਹਾ ਵੀ ਸਹੀ ਸੀ ਵੀ ਮੈਨੂੰ ਅੱਠ ਵਜੇ ਠਾਲ ਦੇ, ਪਰ ਇਹ ਮੋਟੇ ਦਿਮਾਗ ਵਾਲੀ ਕੋ ਨਾ ਕਦੇ ਕੋਈ ਚੱਜ ਨਾਲ ਕੰਮ ਨਹੀਂ ਹੁੰਦਾ। ਕਿਰਨ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ, ਆਈ ਨਵ।
ਆਹੀ ਨਾ, ਪਤਾ ਨਹੀਂ ਕੀ ਕਰਦੀ ਰਹਿੰਦੀ ਆ ਇਹ। ਇੱਕ ਕੰਮ ਕਿਹਾ ਇਹਨੂੰ, ਇਹਦੇ ਕੋਲ ਉਹ ਵੀ ਨਹੀਂ ਹੋਇਆ।
ਹਾਂਜੀ ਨਵ, ਕੀ ਹੋਇਆ?
ਤੈਨੂੰ ਮੈਂ ਰਾਤੀ ਕੀ ਕਹਿ ਕੇ ਸੁੱਤਾ ਹਾਂ ਵੀ ਤੂੰ ਮੈਨੂੰ ਕਿੰਨੇ ਵਜੇ ਠਾਲੀ?
ਨਵ, ਮੈਂ ਤਾਂ ਤੁਹਾਨੂੰ ਅੱਠ ਵਜੇ ਦੀ ਉਠਾਉਣ ਡਈ ਆ, ਤੁਸੀਂ ਮੈਨੂੰ ਪੰਜ ਮਿੰਟ ਪੰਜ ਮਿੰਟ ਕਹਿ ਕੇ ਨਾ ਚਾਰ ਵਾਰੀ ਵਾਪਸ ਮੋੜਤਾ ਵਾ।
ਓਏ, ਕਾਤੋਂ ਝੂਠ ਬੋਲੀ ਜਾਨੀ ਏ? ਜੇ ਤੂੰ ਮੈਨੂੰ ਉਠਾਉਣ ਆਉਂਦੀ ਤੇ ਕੀ ਗੱਲ ਮੈਂ ਉੱਠਦਾ ਨਾ?
ਨਾ ਮੈਂ ਕਿਉਂ ਝੂਠ ਬੋਲਣਾ ਵਾ? ਜੇ ਨਹੀਂ ਯਕੀਨ ਮੇਰੇ ਤੇ ਤੇ ਮੰਮੀ ਨੂੰ ਪੁੱਛ ਲਓ।
ਮੰਮੀ ਨੇ ਵੀ ਤੇਰੇ ਵੱਲ ਦੀ ਗੱਲ ਕਰਨੀ ਆ। ਜਦੋਂ ਦੀ ਤੂੰ ਵਿਆਹ ਕੇ ਇਸ ਘਰ ਦੇ ਵਿੱਚ ਆਈ ਆ ਨਾ, ਤੇਰੇ ਚੱਕਰਾਂ 'ਚ ਨਾ ਮਾਂ ਨੇ ਆਪਣਾ ਪੁੱਤ ਬਗਾਨਾ ਕਰਤਾ ਆ।
ਨਵ, ਕਾਹਤੋਂ ਸਵੇਰੇ ਸਵੇਰੇ ਇੰਨਾ ਗੁੱਸਾ ਕਰਦੇ ਹੋ?
ਜਿਹੜੇ ਬੰਦੇ ਦੇ ਪੱਲੇ ਤੇਰੇ ਵਰਗੀ ਬਦਦਮਾਗ ਜਨਾਨੀ ਪੈ ਗਈ ਹੋਵੇ, ਉਹ ਗੁੱਸਾ ਨਾ ਕਰੇ ਤੇ ਹੋਰ ਕੀ ਕਰੇ? ਪਰੇ ਹੋ ਜਾ। ਕੋਈ ਕੰਮ ਨਹੀਂ ਤੈਨੂੰ ਚੱਜ ਦਾ ਕਰਨਾ ਆਉਂਦਾ। ਬੇਵਕੂਫ ਜੀ ਨਾ ਹੋਏ ਤੇ ਕਿਸੇ ਥਾਂ ਦੀ।
ਪਤਾ ਨਹੀਂ ਇਹ ਮੁੰਡੇ ਨੂੰ ਹੋ ਕੀ ਗਿਆ ਵਾ, ਜਦੋਂ ਵੇਖੋ ਕਿਰਨ ਦੇ ਮਗਰ ਹੀ ਪਿਆ ਰਹਿੰਦਾ ਆ। ਕਿਰਨ, ਤੂੰ ਏਦਾਂ ਕਰ, ਨਵ ਦੇ ਨਹਾ ਕੇ ਆਉਣ ਤੱਕ ਨਾ ਤੂੰ ਚਾਹ ਪਾਣੀ ਬਣਾ ਲਾ, ਨਹੀਂ ਤੇ ਉਹਨੇ ਤੈਨੂੰ ਫੇਰ ਬੋਲਣ ਲੱਗ ਪੈਣਾ ਈ।
ਹਾਂਜੀ ਮੰਮੀ। ਚਲੋ ਠੀਕ ਹੈ ਮੰਮੀ, ਬਣਾ ਲੈਣੀ ਆ।
ਚੰਗਾ।
ਆ ਵੇਖ ਲਾ ਇਹਦਾ ਹਾਲ। ਇਹਨੂੰ ਪਤਾ ਵੀ ਸਹੀ ਆ ਵੀ ਮੈਂ ਨਹਾਉਣ ਚੱਲਿਆ ਆ ਤੇ ਮੇਰੇ ਕੱਪੜੇ ਕੱਢ ਕੇ ਨਹੀਂ ਗਈ। ਪਤਾ ਨਹੀਂ ਕੀ ਹੋ ਗਿਆ ਇਹਨੂੰ, ਇੰਨਾ ਦਿਮਾਗ ਖਰਾਬ ਕਰਦੀ ਆ ਮੇਰਾ ਇਹ। ਕਿਰਨ!
ਹੁਣ ਪਤਾ ਨਹੀਂ ਕੀ ਹੋ ਗਿਆ ਹੋਣਾ ਵਾ, ਫੇਰ ਕਾਹਤੋਂ ਬੋਲਣ ਲੱਗ ਪਿਆ ਨਵ? ਹਾਂਜੀ, ਆਈ ਨਵ। ਹਾਂਜੀ ਨਵ।
ਹਾਂਜੀ ਦੀ ਇਹ ਲੱਗਦੀ ਏ। ਤੇਰੀ ਮਾਂ ਨੇ ਤੈਨੂੰ ਸੱਚੀ ਨਹੀਂ ਕੁਝ ਸਿਖਾ ਕੇ ਭੇਜਿਆ ਕਿ ਤੂੰ ਜਾਣ ਬੁੱਝ ਕੇ ਮੈਨੂੰ ਦੁਖੀ ਕਰਨ ਦਾ ਠੇਕਾ ਲਿਆ ਆ ਵੀ ਇਹ ਬੋਲੂਗਾ?
ਹੁਣ ਕੀ ਹੋ ਗਿਆ ਨਵ?
ਯਾਰ, ਤੈਨੂੰ ਨਹੀਂ ਪਤਾ ਵੀ ਮੈਂ ਨਹਾਉਣ ਚੱਲਿਆ ਆ? ਤੂੰ ਕਮ ਸੇ ਕਮ ਬੰਦੇ ਦੇ ਕੱਪੜੇ ਤੇ ਕੱਢ ਕੇ ਬੈੱਡ ਤੇ ਰੱਖ ਦੇ।
ਨਾ ਫਿਰ ਕੀ ਹੋ ਗਿਆ ਜੇ ਚੇਤਾ ਭੁੱਲ ਗਿਆ ਤੇ? ਇਹ ਕਿੱਡੀ ਕੁ ਵੱਡੀ ਗੱਲ ਆ, ਐਵੇਂ ਛੋਟੀ ਛੋਟੀ ਗੱਲ ਤੇ ਗੁੱਸਾ ਕਰਦੇ ਰਹਿੰਦੇ ਜੇ।
ਤੇਰੇ ਵਾਸਤੇ ਛੋਟੀ ਗੱਲ ਹੋਣੀ ਆ ਇਹ। ਠੀਕ ਹੈ, ਵੱਡੀ ਗੱਲ ਆ।
ਆ ਲਓ ਕੱਪੜੇ।
ਉਹ ਇਹ ਕੱਪੜੇ ਆ? ਗੋਡੇ ਗੋਡੇ ਵੱਟ ਪਏ ਆ ਕੱਪੜਿਆਂ ਦੇ ਵਿੱਚ ਤੇ ਇਹਨਾਂ ਕੱਪੜਿਆਂ ਨੂੰ ਪਾ ਕੇ ਮੈਂ ਜਾਣਾ ਆ?
ਕੋਈ ਗੱਲ ਨੀ ਨਾ, ਮੈਂ ਹੁਣੇ ਪ੍ਰੈਸ ਮਾਰ ਦਿੰਨੀ ਆ।
ਅੱਛਾ ਜੀ, ਉੱਥੇ ਮੇਰੇ ਪਿਓ ਵਾਲਾ ਦਫ਼ਤਰ ਨਹੀਂ ਹੈਗਾ ਵੀ ਜੇ ਮੈਂ ਘੰਟਾ ਘੰਟਾ ਲੇਟ ਹੋ ਜਾਵਾਂਗਾ ਤੇ ਉਹਨਾਂ ਮੈਨੂੰ ਕੁਝ ਕਹਿਣਾ ਨਹੀਂ ਆ। ਪੰਦਰਾਂ ਵੀਹ ਮਿੰਟ ਵੀ ਲੇਟ ਹੋ ਗਿਆ ਨਾ ਤੇ ਉਹਨਾਂ ਨੇ ਮੈਨੂੰ ਵੀਹ ਵੀਹ ਗੱਲਾਂ ਕਰਨੀਆਂ ਉੱਥੇ।
ਵੇ ਕੀ ਗੱਲ ਹੋ ਗਈ ਆ? ਕਾਹਤੋਂ ਸਵੇਰੇ ਸਵੇਰੇ ਬੋਲੀ ਜਾਣਾ ਫੇਰ?
ਮੰਮੀ, ਤੁਹਾਡੀ ਨੂੰਹ ਬੁਲਾਉਂਦੀ ਆ ਤੇ ਫੇਰ ਹੀ ਮੈਂ ਬੋਲਣਾ ਆ, ਨਹੀਂ ਤੇ ਮੇਰਾ ਦਿਮਾਗ ਤੇ ਨਹੀਂ ਖਰਾਬ ਹੈਗਾ ਵੀ ਮੈਂ ਤੜਕੇ ਤੜਕੇ ਇਹਦੇ ਨਾਲ ਮੱਥਾ ਲਾਵਾਂ।
ਵੇ ਗੱਲ ਕੀ ਹੋਈ ਆ, ਗੱਲ ਤੇ ਦੱਸ।
ਇਹਨੂੰ ਮੈਂ ਕਹਿ ਕੇ ਸੁੱਤਾ ਹਾਂ ਰਾਤੀ ਵੀ ਮੈਨੂੰ ਤੂੰ ਸਵੇਰੇ ਅੱਠ ਵਜੇ ਠਾਲਦੀ। ਅੱਠ ਛੱਡੋ ਨੇ ਸਾਢੇ ਅੱਠ ਵਜੇ ਤੱਕ ਉਹਨੇ ਮੈਨੂੰ ਉਠਾਇਆ। ਨੌ ਵਜੇ ਮੈਂ ਆਪਣੀ ਮਰਜ਼ੀ ਨਾਲ ਉੱਠਿਆ ਜਦੋਂ ਮੇਰੀ ਜਾਗ ਖੁੱਲੀ ਆ। ਤੇ ਹੁਣ ਤੁਸੀਂ ਆਪ ਹੀ ਦੱਸੋ, ਮੈਂ ਇਸ ਵੇਲੇ ਉੱਠ ਕੇ ਤੇ ਹੁਣ ਜਾਣਾ ਦਫ਼ਤਰ, ਉੱਤੋਂ ਸਾਢੇ ਨੌ ਹੋ ਚੱਲੇ ਆ।
ਮੰਮੀ, ਮੈਂ ਇਹਨਾਂ ਨੂੰ ਅੱਠ ਵਜੇ ਦੀ ਉਠਾਉਣ ਡਈ ਆ, ਤਿੰਨ ਚਾਰ ਆਵਾਜ਼ਾਂ ਮਾਰ ਕੇ ਮੈਂ ਚਲ ਗਈ ਹਾਂ, ਫਿਰ ਹਾਰ ਕੇ ਇਹਨਾਂ ਨੂੰ ਮੈਂ ਡਰਦੀ ਮਾਰੀ ਇਹਨਾਂ ਦੇ ਗੁੱਸੇ ਤੋਂ ਇਹਨਾਂ ਨੂੰ ਉਠਾਇਆ ਹੀ ਨਹੀਂ।
ਚੱਲ ਕੋਈ ਗੱਲ ਨਹੀਂ, ਜਾ ਤੂੰ ਜਾ ਕੇ ਇਹਦੇ ਕੱਪੜੇ ਪ੍ਰੈਸ ਕਰ ਦੇ ਤੇ ਮੈਂ ਕਰਦੀ ਆ ਗੱਲ ਇਹਦੇ ਨਾਲ।
ਚਲੋ ਠੀਕ ਹੈ ਮੰਮੀ।
ਜੇ ਤੈਨੂੰ ਪਤਾ ਸੀ ਵੀ ਮੈਂ ਅੱਠ ਵਜੇ ਜਾਣਾ ਆ ਤੇ ਤੂੰ ਮੋਬਾਈਲ ਦਾ ਅਲਾਰਮ ਲਾ ਲੈਂਦਾ, ਉਹਦੇ ਵਿਚਾਰੀ ਦੇ ਕਾਹਨੂੰ ਗਲ ਪਈ ਜਾਣਾ ਆ?
ਮੰਮੀ, ਤੁਸੀਂ ਹਮੇਸ਼ਾ ਕਿਰਨ ਵੱਲ ਦੀ ਗੱਲ ਕਰਨੀ ਹੁੰਦੀ ਆ, ਪਤਾ ਨਹੀਂ ਉਹਨੇ ਤੁਹਾਡੇ ਦਿਮਾਗ ਦੇ ਵਿੱਚ ਕੀ ਘੋਲ ਕੇ ਪਾਇਆ ਆ।
ਵੇ ਮੈਂ ਕਿਸੇ ਦੇ ਵੱਲ ਦੀ ਗੱਲ ਨਹੀਂ ਕਰਦੀ, ਮੈਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦੀ ਆ। ਵੇ ਮੈਨੂੰ ਪਤਾ ਆ ਕਿਰਨ ਸਹੀ ਆ ਤੇ ਤੂੰ ਗਲਤ ਆ, ਜਿਹੜਾ ਹਰ ਵੇਲੇ ਆਪਣੀ ਜਨਾਨੀ ਦੀ ਬੇਇੱਜ਼ਤੀ ਕਰਦਾ ਰਹਿਣਾ।
ਮੰਮੀ, ਜੇ ਤੁਹਾਡਾ ਗਿਆਨ ਖਤਮ ਹੋ ਗਿਆ ਹੋਏ ਤੇ ਕੀ ਮੈਂ ਨਹਾਉਣ ਜਾ ਸਕਦਾ ਆ?
ਜਾ ਜਾ, ਮੈਂ ਤੈਨੂੰ ਕਦੋਂ ਡੱਕਿਆ ਵਾ?
ਇੰਨੇ ਚਿਰ ਤੇ ਡੱਕ ਕੇ ਤੇ ਖਲੋਤੇ ਜੇ ਇੱਥੇ, ਭਾਸ਼ਣ ਹੀ ਨਹੀਂ ਖਤਮ ਹੁੰਦਾ ਤੁਹਾਡਾ ਤੇ।
ਕਿਰਨ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਨਵ ਤੈਨੂੰ ਇੰਨਾ ਕੁਝ ਕਹਿ ਦਿੰਦਾ ਆ ਤੇ ਤੈਨੂੰ ਉਹਦੀ ਕਿਸੇ ਗੱਲ ਦਾ ਗੁੱਸਾ ਵੀ ਨਹੀਂ ਆਉਂਦਾ?
ਮੰਮੀ ਜੀ, ਜੇ ਮੈਂ ਵੀ ਉਹਨਾਂ ਵਰਗੀ ਹੋ ਗਈ ਫਿਰ ਉਹਨਾਂ 'ਚ ਤੇ ਮੇਰੇ 'ਚ ਫਰਕ ਕੀ ਰਹਿ ਗਿਆ? ਬਸ ਅਫਸੋਸ ਇਸ ਗੱਲ ਦਾ ਵਾ ਕਿ ਜਿਸ ਬੰਦੇ ਨਾਲ ਮੈਂ ਆਪਣੀ ਸਾਰੀ ਜ਼ਿੰਦਗੀ ਕੱਟਣੀ ਆ, ਉਹਨੇ ਸਾਰੀ ਉਮਰ ਮੇਰੇ ਨਾਲ ਇਦਾਂ ਹੀ ਕਰਦੇ ਰਹਿਣਾ ਵਾ।
ਪੁੱਤ, ਇਹੋ ਗੱਲਾਂ ਤੇ ਮੈਂ ਸੋਚਦੀ ਆ, ਅਜੇ ਤੇ ਮੇਰੇ ਕੋਲ ਥੋੜਾ ਬਹੁਤਾ ਇਹ ਡਰ ਜਾਂਦਾ ਵਾ, ਜੇ ਮੈਂ ਕੱਲ ਨੂੰ ਅੱਖਾਂ ਮੀਟ ਗਈ ਫਿਰ ਤੇ ਇਹਨੇ ਤੈਨੂੰ ਜੀਣ ਨਹੀਂ ਦੇਣਾ।
ਮੰਮੀ, ਕੀ ਕਰ ਸਕਦੇ ਆ, ਜੋ ਕਰਮਾਂ 'ਚ ਲਿਖਿਆ ਹੁੰਦਾ ਨਾ ਉਹ ਹੋ ਕੇ ਰਹਿੰਦਾ ਵਾ।
ਪੁੱਤ, ਜੇ ਬੰਦਾ ਕੋਸ਼ਿਸ਼ ਕਰੇ ਨਾ ਤੇ ਕਰਮਾਂ ਦਾ ਲਿਖਿਆ ਬਦਲਿਆ ਵੀ ਜਾ ਸਕਦਾ ਵਾ।
ਉਹ ਕਿੱਦਾਂ ਮੰਮੀ ਜੀ?
ਪੁੱਤ, ਨਵ ਦਾ ਵਿਆਹ ਮੈਂ ਤਾਂ ਕੀਤਾ ਸੀ ਵੀ ਵਿਆਹ ਤੋਂ ਬਾਅਦ ਚ ਨਾ ਜਦੋਂ ਇਹਦੇ ਸਿਰ ਤੇ ਜ਼ਿੰਮੇਵਾਰੀਆਂ ਪਈਆਂ ਤੇ ਫਿਰ ਇਹਨੇ ਆਪੇ ਬਦਲ ਜਾਣਾ ਵਾ, ਪਰ ਇਹਨੂੰ ਤੇ ਕੋਈ ਫਰਕ ਨਹੀਂ ਪਿਆ, ਇਹ ਤੇ ਉਦਾਂ ਦਾ ਉਦਾਂ ਹੀ ਰਿਹਾ ਹੈ। ਪਰ ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ, ਇਹਦੀਆਂ ਲਗਾਮਾਂ ਜਿੱਦਾਂ ਮੈਂ ਢਿੱਲੀਆਂ ਛੱਡੀਆਂ ਵਾ ਨਾ, ਉਦਾਂ ਹੀ ਮੈਂ ਹੁਣ ਕੱਸਾਂਗੀ। ਤੈਨੂੰ ਮੈਂ ਜਿੱਦਾਂ ਆਨੀ ਆ ਨਾ, ਤੂੰ ਉਦਾਂ ਹੀ ਬਸ ਕਰਨਾ।
ਪਰ ਮੰਮੀ ਜੀ, ਤੁਸੀਂ ਇਦਾਂ ਦਾ ਕੀ ਕਰੋਗੇ ਜਿਹਦੇ ਨਾਲ ਨਾ ਬਦਲ ਜਾਣਗੇ?
ਬਸ ਪੁੱਤ, ਤੂੰ ਵੇਖਦੀ ਜਾ, ਤੈਨੂੰ ਮੈਂ ਜਿੱਦਾਂ ਕਿਹਾ ਨਾ ਤੂੰ ਉਦਾਂ ਹੀ ਕਰਨਾ।
ਠੀਕ ਹੈ ਮੰਮੀ ਜੀ।
ਚੱਲ ਜਾ ਹੁਣ ਸਬਜ਼ੀ ਨੂੰ ਤੜਕਾ ਲਾ ਲਾ ਜਾ ਕੇ।
ਠੀਕ ਹੈ ਮੰਮੀ ਜੀ।
ਅਲਾਰਮ ਕਿੰਨੇ ਲਾਤਾ ਅੱਜ? ਮੈਨੂੰ ਲੱਗਦਾ ਮੈਂ ਹੀ ਕਿਤੇ ਲਾ ਕੇ ਭੁੱਲ ਗਿਆ ਹੋਣਾ ਆ, ਤੇ ਲਾ ਵੀ ਮੈਂ ਤੇ ਸੱਤ ਵਜੇ ਦਾ ਛੜਿਆ ਆ। ਚੱਲ ਕੋਈ ਗੱਲ ਨਹੀਂ। ਵਾਹਿਗੁਰੂ ਸਤਨਾਮ। ਉੱਠ ਮਣਾ, ਅੱਜ ਬੜੇ ਟਾਈਮ ਨਾਲ ਉੱਠ ਪਿਆ।
ਕਿਰਨ।
ਹਾਂਜੀ ਮੰਮੀ।
ਬਸ ਤੈਨੂੰ ਮੈਂ ਜਿੱਦਾਂ ਕਿਹਾ ਨਾ, ਤੂੰ ਉਦਾਂ ਹੀ ਕਰੀ ਜਾ। ਨਵ ਦੇ ਸਾਰੇ ਕੰਮ ਕਰਨੇ ਆ, ਪਰ ਬੁਲਾਉਣਾ ਨਹੀਂ ਉਹਨੂੰ ਜਿਹੜਾ ਉਹਨੂੰ ਬੋਲਣ ਦਾ ਮੌਕਾ ਨਾ ਮਿਲੇ।
ਹਾਂਜੀ ਮੰਮੀ, ਮੈਂ ਉਦਾਂ ਹੀ ਕਰਨ ਡਈ ਆ। ਅੱਜ ਮੈਂ ਉਹਨਾਂ ਦੇ ਉੱਠਣ ਤੋਂ ਪਹਿਲਾਂ ਹੀ ਅਲਾਰਮ ਲਾਤਾ ਸੀ।
ਠੀਕ ਆ, ਤੇ ਬਸ ਤੂੰ ਹੁਣ ਵੇਖੀ ਜਾ ਅੱਗੇ ਅੱਗੇ ਹੁੰਦਾ ਕੀ ਆ।
ਹਾਂਜੀ ਮੰਮੀ।
ਕਿਰਨ, ਮੇਰੇ ਕੱਪੜੇ। ਵਾਹ ਜੀ ਵਾਹ, ਮੈਨੂੰ ਲੱਗਦਾ ਅੱਜ ਸੂਰਜ ਹੀ ਦੂਜੇ ਪਾਸਿਓਂ ਚੜਿਆ ਆ, ਜਿਹੜਾ ਕਿਰਨ ਨੇ ਮੇਰੇ ਬਿਨਾਂ ਗਿਆ ਹੀ ਕੱਪੜੇ ਕੱਢ ਕੇ ਅੱਜ ਬੈੱਡ ਤੇ ਰੱਖਦੇ ਆ। ਚੱਲ ਚੰਗੀ ਗੱਲ ਆ, ਇਹਨੂੰ ਵੀ ਭੁਰਾ ਅਕਲ ਆਈ ਆ। ਤੇ ਇਦਾਂ ਕਰਦਾ ਆ, ਆਫਿਸ ਜਾਣ ਦੇ ਵਿੱਚ ਅਜੇ ਟਾਈਮ ਹੈਗਾ ਆ, ਤਿਆਰ ਬਾਅਦ ਚ ਹੋਣਾ ਆ, ਪਹਿਲਾਂ ਘੁੱਟ ਜਾ ਕੇ ਚਾਹ ਹੀ ਪੀ ਲੈਣਾ ਆ। ਹੋਰ ਮੰਮੀ ਜੀ, ਬੈਠੇ ਹੋ?
ਆਹ ਪੁੱਤ, ਬੈਠੀ ਆ।
ਪੀ ਲਿਆ ਚਾਹ ਪਾਣੀ?
ਹਾਂ, ਪੀ ਲੈ ਚਾਹ ਪਾਣੀ।
ਠੀਕ ਆ।
ਆ ਲਓ ਨਵ ਚਾਹ।
ਰੱਖ ਦੇ ਇੱਥੇ। ਨਾਲੇ ਮੈਂ ਤੇ ਤੇਰੇ ਕੋਲੋਂ ਚਾਹ ਮੰਗੀ ਨਹੀਂ, ਤੇ ਤੈਨੂੰ ਕਿੱਦਾਂ ਪਤਾ ਵੀ ਮੈਨੂੰ ਚਾਹ ਚਾਹੀਦੀ ਆ?
ਵੇ ਪੁੱਤ, ਇਹਨੂੰ ਤੇ ਪਤਾ ਆ ਵੀ ਮੇਰੇ ਬੰਦੇ ਨੂੰ ਕਿਹੜੀ ਚੀਜ਼ ਕਦੋਂ ਤੇ ਕਿਹੜੇ ਵੇਲੇ ਚਾਹੀਦੀ ਆ, ਪਰ ਤੈਨੂੰ ਤੇ ਅਜੇ ਤੱਕ ਨਹੀਂ ਪਤਾ ਲੱਗਾ ਵੀ ਮੇਰੀ ਜਨਾਨੀ ਨੂੰ ਕੀ ਚਾਹੀਦਾ ਆ।
ਮੰਮੀ, ਮੈਂ ਸਮਝਿਆ ਨਹੀਂ ਤੁਹਾਡੀ ਗੱਲ ਨੂੰ। ਇੱਕ ਜਨਾਨੀ ਨੂੰ ਚੰਗਾ ਘਰ-ਬਾਰ, ਚੰਗਾ ਖਾਣ ਪੀਣ ਨੂੰ, ਚੰਗਾ ਪਹਿਨਣ ਨੂੰ ਮਿਲਦਾ ਜਾਏ, ਇਹ ਤੋਂ ਇਲਾਵਾ ਹੋਰ ਉਹਨੂੰ ਕੀ ਚਾਹੀਦਾ ਆ?
ਵੇ ਪੁੱਤ, ਤੈਨੂੰ ਮੈਂ ਦੱਸਦੀ ਆ ਵੀ ਇੱਕ ਜਨਾਨੀ ਨੂੰ ਆਪਣੇ ਘਰ ਵਾਲੇ ਕੋ ਕੀ ਚਾਹੀਦਾ ਹੁੰਦਾ ਆ। ਸੁਣ ਦੋ ਪਿਆਰ ਦੇ ਬੋਲ ਜਿਹੜੇ ਤੂੰ ਕਿਰਨ ਨੂੰ ਅਜੇ ਤੱਕ ਕਦੇ ਨਹੀਂ ਬੋਲੇ ਹੋਣੇ। ਜਿਹੜੀ ਤੇਰੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਦਾ ਧਿਆਨ ਰੱਖ ਸਕਦੀ ਆ, ਤੇ ਤੂੰ ਉਹਦੀਆਂ ਨਿੱਕੀਆਂ-ਨਿੱਕੀਆਂ ਖੁਸ਼ੀਆਂ ਦਾ ਧਿਆਨ ਨਹੀਂ ਰੱਖ ਸਕਦਾ?
ਗੱਲ ਤੇ ਯਾਰ ਮੰਮੀ ਵਾਲੀ ਬਿਲਕੁਲ ਸਹੀ ਆ। ਮੈਂ ਤੇ ਅਜੇ ਤੱਕ ਕਿਰਨ ਨਾਲ ਕਦੇ ਪਿਆਰ ਨਾਲ ਗੱਲ ਕੀਤੀ ਨਹੀਂ। ਹਰ ਵੇਲੇ ਉਹਦੇ ਨਾਲ ਗੁੱਸੇ 'ਚ ਗੱਲ ਕਰਦਾ ਰਿਹਾ ਤੇ ਉਹ ਵਿਚਾਰੀ ਚੁੱਪ ਕਰਕੇ ਮੇਰੀਆਂ ਗੱਲਾਂ ਸੁਣਦੀ ਰਹੀ। ਪਰ ਨਹੀਂ ਨਵ, ਹੁਣ ਤੈਨੂੰ ਆਪਣੇ ਆਪ ਨੂੰ ਬਦਲਣਾ ਪੈਣਾ ਆ। ਜੋ ਕੁਝ ਤੂੰ ਪਿੱਛੇ ਨਵ ਸਿਆਂ ਕੀਤਾ ਨਾ ਕਿਰਨ ਨਾਲ, ਉਹਨੂੰ ਪਿੱਛੇ ਛੱਡ ਦੇ ਤੇ ਇੱਕ ਨਵੇਂ ਤਰੀਕੇ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਕਿਰਨ ਦੇ ਨਾਲ। ਹਾਂਜੀ ਮੰਮੀ, ਸਹੀ ਕਹਿਣ ਡੇ ਜੇ ਤੁਸੀਂ, ਮੈਂ ਗਲਤ ਆ, ਕਿਉਂਕਿ ਮੈਂ ਆਪਣੇ ਯਾਰਾਂ ਦੋਸਤਾਂ ਕੋਲੋਂ ਨਾ ਹਮੇਸ਼ਾ ਇਹੋ ਸੁਣਦਾ ਆਇਆ ਆ ਵੀ ਜਨਾਨੀਆਂ ਨੂੰ ਨਾ ਬਹੁਤਾ ਸਿਰ ਤੇ ਨਹੀਂ ਚੜਾਈਦਾ ਹੁੰਦਾ, ਨਹੀਂ ਤੇ ਬਾਅਦ ਚੋਂ ਇਹ ਔਖਾ ਕਰਦੀਆਂ ਨੇ।
ਨਵ, ਤੁਹਾਡੇ ਦੋਸਤਾਂ ਨੇ ਤੁਹਾਨੂੰ ਇਹ ਤੇ ਸਮਝਾਤਾ ਕਿ ਜਨਾਨੀਆਂ ਨੂੰ ਬਹੁਤਾ ਸਿਰ ਨਹੀਂ ਚੜਾਈਦਾ, ਬਾਅਦ ਚ ਔਖਾ ਕਰਦੀਆਂ ਨੇ। ਕੀ ਗੱਲ, ਉਹਨਾਂ ਨੇ ਇਹ ਨਹੀਂ ਸਮਝਾਇਆ ਕਿ ਜਿੱਥੇ ਤੁਹਾਡੀ ਜਨਾਨੀ ਨੇ ਤੁਹਾਡੇ ਨਾਲ ਖੜਨਾ ਨਾ, ਉੱਥੇ ਕਿਸੇ ਹੋਰ ਨੇ ਨਹੀਂ ਖੜਨਾ ਤੁਹਾਡੇ ਨਾਲ?
ਵੇ ਪੁੱਤ, ਜਨਾਨੀ ਨੂੰ ਆਪਣੇ ਬੰਦੇ ਦੀ ਜਾਇਦਾਦ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹ ਆਪਣੇ ਬੰਦੇ ਕੋਲ ਬਸ ਇੱਜ਼ਤ ਤੇ ਪਿਆਰ ਮੰਗਦੀ ਆ, ਹੋਰ ਕੁਝ ਨਹੀਂ।
ਹਾਂਜੀ ਮੰਮੀ, ਸਹੀ ਕਿਹਾ ਤੁਸੀਂ। ਕਿਰਨ, ਮੈਨੂੰ ਮਾਫ ਕਰ ਦੇ ਯਾਰ। ਅੱਜ ਤੂੰ ਤੇ ਮੰਮੀ ਨੇ ਮਿਲ ਕੇ ਨਾ ਮੈਨੂੰ ਜ਼ਿੰਦਗੀ ਦਾ ਬੜਾ ਵੱਡਾ ਸਬਕ ਸਿਖਾਇਆ ਆ ਵੀ ਕਦੇ ਵੀ ਆਪਣੇ ਹਮਸਫਰ ਦੀ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ। ਮੰਮੀ ਜੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਵੀ ਬੜਾ ਗੁੱਸੇ ਦੇ ਵਿੱਚ ਬੋਲਦਾ ਰਿਹਾ ਹਾਂ।
ਪੁੱਤ, ਮੈਂ ਤੇਰੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ, ਕਿਉਂਕਿ ਤੈਨੂੰ ਮੈਂ ਢਿੱਡੋਂ ਜੰਮਿਆ ਸੀ, ਪਰ ਬਗਾਨੀ ਧੀ ਦੇ ਦਿਲ ਤੇ ਕੀ ਬੀਤਦੀ ਸੀ ਇਹ ਮੈਂ ਚੰਗੀ ਤਰ੍ਹਾਂ ਸਮਝਦੀ ਹਾਂ। ਤਾਂ ਕਰਕੇ ਤੈਨੂੰ ਸਮਝਾਉਣ ਵਾਸਤੇ ਅਸੀਂ ਇਹ ਸਭ ਕੁਝ ਕੀਤਾ ਸੀ, ਤੇ ਹੁਣ ਮੈਨੂੰ ਪੂਰੀ ਉਮੀਦ ਆ ਵੀ ਤੂੰ ਦੁਬਾਰਾ ਇਹ ਗਲਤੀ ਨਹੀਂ ਕਰੇਂਗਾ।
ਉਹ ਨਹੀਂ ਨਹੀਂ ਮੰਮੀ ਜੀ, ਮੇਰਾ ਦਿਮਾਗ ਥੋੜਾ ਖਰਾਬ ਆ ਕਿ ਮੈਂ ਬਾਰ-ਬਾਰ ਉਹ ਕੰਮ ਕਰੀ ਜਾਵਾਂਗਾ ਜਿਹਦੇ ਨਾਲ ਕਿਰਨ ਨੂੰ ਗੁੱਸਾ ਲੱਗੇ।
ਠੀਕ ਆ, ਤੇ ਦੱਸ ਫਿਰ ਕਿਰਨ, ਆਪਾਂ ਦੋਵਾਂ ਜਾਣੀਆਂ ਨੇ ਮਿਲ ਕੇ ਸੁਧਾਰਤਾ ਕਿ ਨਹੀਂ ਇਹਨੂੰ?
ਹਾਂਜੀ ਮੰਮੀ ਜੀ।
ਉਹ ਚੱਲ ਬੱਸ ਕਰੋ ਹੁਣ, ਕਿੰਨਾ ਕੁ ਹੱਸੀ ਜਾਣਾ ਜੇ। ਟਾਈਮ ਤੇ ਤੁਸੀਂ ਫੇਰ ਕਿਰਨ ਅੱਜ ਮੇਰਾ ਕਿੰਨਾ ਹੀ ਕਰਤਾ ਆ। ਚਾਹ ਵੀ ਪਈ ਪਈ ਠੰਡੀ ਹੋ ਗਈ ਆ। ਇਦਾਂ ਕਰ, ਦੁਬਾਰਾ ਚਾਹ ਬਣਾ ਕੇ ਲਿਆ ਤੇ ਮੈਂ ਫਿਰ ਓਨਾ ਚਿਰ ਤਿਆਰ ਹੋ ਜਾ।
ਠੀਕ ਹੈ ਜੀ।
ਹਾਂਜੀ ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ।
ਜ਼ਰੂਰ ਜਾਇਓ।
ਤੇ ਜੇਕਰ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ ਸਾਡੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ।
ਜ਼ਰੂਰ ਫੋਲੋ ਕਰਕੇ ਜਾਇਓ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਤੁਸੀਂ ਵੀਡੀਓ ਵੇਖ ਕੇ ਚੱਲ ਜਾਂਦੇ ਜੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੇ ਨਾ ਹੀ ਪੇਜ ਨੂੰ ਫੋਲੋ ਕਰਦੇ ਜੇ। ਸੋ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।
ਜਲਦੀ ਮਿਲਦੇ ਹਾਂ ਵੀਡੀਓ ਦੇ ਵਿੱਚ।
ਧੰਨਵਾਦ ਜੀ ਸਾਰਿਆਂ ਦਾ।
ਸਾਰਿਆਂ।